ਉਹ ਦੇਖੋ ਖੁੱਲ੍ਹੀ ਚੋ ਰਿਹਾ।
ਠੀਕ ਹੈ, ਹਾਂ, ਖੁੱਲ੍ਹੀਆਂ, ਸਾਰੀਆਂ ਖੁੱਲ੍ਹੀਆਂ ਚੋਣੇ ਹੋ?
ਸਾਰੀਆਂ ਖੁੱਲ੍ਹੀਆਂ।
ਠੀਕ ਹੈ, ਵੀ ਕਿਸੇ ਮੱਝ ਨੂੰ ਰੱਸਾ ਨਹੀਂ ਪਾਉਂਦੇ ਜੀ?
ਨਾ, ਨਾ, ਕਿਸੇ ਨੂੰ।
ਠੀਕ ਹੈ ਬਾਈ।
ਇੰਨੇ ਰੱਸੇ ਲਿਆਉਣੇ ਕਿੱਥੋਂ ਆ ਜੀ?
ਇੰਨੇ ਲਿਆਉਣੇ ਕਿੱਥੋਂ ਆ?
ਜਿਹੜਾ ਵੀ ਕੋਈ ਗੁੱਜਰ ਕੌਮ ਹੈ ਨਾ ਕੋਈ ਵੀ, ਹਾਂਜੀ, ਇਹ ਆਪਣੇ ਪਸ਼ੂ ਨਹੀਂ ਗਿਣਦੇ ਕਦੀ ਵੀ।
ਅੱਛਾ ਜੀ।
ਹਾਂ, ਇਹਨਾਂ ਨੂੰ ਧਿਆਨ ਹੈ ਕਿ ਸਾਡੇ ਪਸ਼ੂ ਇਹ ਆ, ਬਾਕੀ ਇਹ ਗਿਣਦੇ ਨਹੀਂ ਗੇ।
ਠੀਕ ਹੈ।
ਇਹ ਆਂਹਦੇ ਅਸੀਂ ਗਿਣਾਂਗੇ ਤਾਂ ਸਾਡੇ ਪਸ਼ੂ ਮਰ
ਜਾਨਵਰ ਉਦਾਂ ਹੀ ਲੈ ਲੈਂਦੇ ਆ ਜੰਗਲ 'ਚ ਜਾਂਦੇ ਨੂੰ ਕਿ ਫਲਾਣਾ ਨਹੀਂ ਆਇਆ, ਫਲਾਣੇ ਦੀ
ਇਹ ਕਿਸੇ ਵੀ ਤੁਸੀਂ, ਕਿਸੇ ਵੀ ਗੁੱਜਰ ਤੋਂ ਪੁੱਛੋਗੇ, ਹਾਂਜੀ, ਉਹਨੂੰ ਆਪਣੀ ਨਹੀਂ ਪਤਾ ਹੋਊਗਾ ਮੇਰੇ ਜਾਨਵਰ ਇੰਨੇ ਆ।
ਗਿਣਤੀ ਮਾਰ ਕੇ ਨਹੀਂ
ਪਛਾਣ ਆ ਉਹਨੂੰ ਮੇਰੇ ਜਾਨਵਰ ਇੰਨੇ ਆ।
ਹਾਂ, ਹਾਂ।
ਇਹਨਾਂ ਦੇ ਜਿਵੇਂ ਸ਼ੁਰੂ ਤੋਂ ਚੱਲਦਾ ਆਉਣ ਡਿਆ ਕਿ ਅਗਰ ਅਸੀਂ ਗਿਣਤੀ ਕਰਾਂਗੇ ਤਾਂ ਸਾਡੇ ਜਾਨਵਰ ਮਰ ਜਾਂਦੇ ਆ।
ਅੱਛਾ ਜੀ, ਅੱਛਾ, ਅੱਛਾ। ਠੀਕ ਆ, ਵੀ ਜੇ 50 ਜਾਂ 60 ਜਾਂ 50 60 ਅੰਦਾਜ਼ਾ ਜਿਹਾ ਕਹਿ ਦੇਣਾ ਮੋਟਾ ਜਿਹਾ।
ਮਤਲਬ ਅੰਦਾਜ਼ਾ ਹੀ।
ਇਸ ਵਕਤ ਆਪਾਂ ਜਿਹੜੀ ਜਗ੍ਹਾ ਤੇ ਖੜੇ ਆ, ਇੱਥੇ ਹੈਗਾ ਵਾ, ਆਹ ਰੱਖੀਆਂ ਨੀਲੀ ਰਾਵੀ ਦੀਆਂ ਮੱਝਾਂ। ਤੇ ਜਿਹੜਾ ਇੱਧਰ ਦੇਖ ਰਹੇ ਹੋ, ਘਰ ਬਹੁਤ ਵਧੀਆ ਬਣਾਏ ਹੋਏ ਆ, ਜੰਗਲ ਦੇ ਵਿੱਚ ਹੀ ਖੜੇ ਆ ਆਪਾਂ। ਪਹਿਲਾਂ ਗਾਵਾਂ ਦਾ ਫਾਰਮ ਦਿਖਾਇਆ, ਜੋ ਆਪਾਂ ਫਾਰਮ ਹੀ ਕਹਿ ਦਿੰਨੇ ਆ ਵੈਸੇ ਤਾਂ, ਬਾਈ ਹੁਣੀ ਆਂਹਦੇ ਵੀ ਇਹ ਖੱਤੇ ਹੋਏ ਹੈਗੇ ਆ। ਇਧਰਲੇ ਪਾਸੇ ਤੁਹਾਨੂੰ ਮੈਂ ਦਿਖਾਵਾਂ ਤਾਂ ਇੱਧਰ ਮੱਝਾਂ ਦੇਖੋ, ਹਰ ਇੱਕ ਮੱਝ ਦਾ ਨਾਮ ਬਾਈ ਕਹਿੰਦੇ ਵੀ ਪਤਾ ਵਾ, ਹਰ ਇੱਕ ਮੱਝ ਨੂੰ ਆਵਾਜ਼ ਜਿਹਨੂੰ ਵੱਜੂਗੀ ਉਹੀ ਮੱਝ ਇੱਥੇ ਪਹੁੰਚੂਗੀ ਤੇ ਉਹ ਉਹੀ ਮੱਝ ਚੋਈ ਜਾਊਗੀ। ਤੇ ਸਭ ਤੋਂ ਪਹਿਲਾਂ ਇੱਧਰ ਮੈਂ ਦਿਖਾਉਣਾ ਚਾਹਾਂ, ਜਿਹੜੀ ਇੱਧਰਲੀ ਆਹ ਜਿਹੜਾ ਸਭ ਤੋਂ ਸ਼ਾਨਦਾਰ ਚੀਜ਼ ਆ ਕਿ ਇਹੋ ਜਿਹਾ ਜਿਹੜਾ ਰਹਿਣ ਸਹਿਣ ਆ, ਬਿਲਕੁਲ ਸਾਫ਼ ਸੁਥਰਾ ਤੇ ਸ਼ਾਂਤਮਈ। ਤੇ ਨਾਲ ਆਪਣੇ ਭਾਈ ਸਾਹਿਬ ਹੈਗੇ ਆ। भाई साहब, क्या नाम है आपका?
ਪੰਜਾਬੀ ਬੋਲਦੇ, ਪੰਜਾਬੀ।
ਪੰਜਾਬੀ ਬੋਲਦੇ ਆ?
ਹਾਂ, ਪੂਰੀ ਪਿਓਰ ਪੰਜਾਬੀ।
ਅੱਛਾ, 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 ਅੱਛਾ। ਫੇਰ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ।
ਨਹੀਂ, ਪਿਓਰ ਪੰਜਾਬੀ।
ਤੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਇੱਥੇ ਤਾਂ ਜ਼ਮਾਨਾ ਹੋ ਗਿਆ ਜੀ, 50।
ਇਹ ਤਾਂ ਪੈਦਾ ਇੱਥੇ ਹੋਏ।
ਪੈਦਾ ਇੱਥੇ ਹੋਇਆ।
ਅੱਛਾ ਜੀ।
ਹਾਂਜੀ, ਪੈਦਾਇਸ਼ ਇੱਥੇ ਦੀ।
ਇੱਥੋਂ ਦੀ, ਠੀਕ ਹੈ।
ਪਾਪਾ ਦਾ ਵਿਆਹ ਵੀ ਇੱਥੇ ਹੋਇਆ।
ਅੱਛਾ ਜੀ।
ਹਾਂਜੀ।
ਠੀਕ ਹੈ, ਫਿਰ ਤਾਂ ਬਹੁਤ ਪੁਰਾਣੇ ਆਏ ਹੋ।
ਬਹੁਤ ਪੁਰਾਣੇ ਆ ਜੀ।
ਠੀਕ ਆ। ਬਾਕੀ ਇੱਥੇ ਸਫਾਈ ਬੜੀ ਰੱਖੀ ਹੋਈ ਹੈ ਬਾਈ, ਜਿਹੜੀ ਸਭ ਤੋਂ ਸੋਹਣੀ ਚੀਜ਼ ਲੱਗੀ ਘਰ ਦੇ ਵਿੱਚ, ਹਨਾ, ਮਿੱਟੀ ਮੁੱਟੀ ਪੂਰੀ। ਇਹ ਫਿਰ ਮਿੱਟੀ ਇੱਥੋਂ ਜੰਗਲ ਚੋਂ ਹੀ ਆ ਜਾਂਦੀ ਹੈ, ਪਾਸਿਓਂ ਲਿਆਉਣੇ ਪੱਟ ਪੁੱਟ?
ਨਾ, ਜੰਗਲ ਤੋਂ।
ਜੰਗਲ ਤੋਂ ਹੀ, ਠੀਕ ਹੈ।
ਖੱਡਾ ਪਾੜ ਕੇ ਉਹਦੇ ਵਿੱਚੋਂ।
ਅੱਛਾ ਜੀ, ਅੱਛਾ। ਤੇ ਬਾਈ ਹਰਪਾਲ ਲੈ ਕੇ ਆਇਆ ਵਾ ਸਪੈਸ਼ਲ ਇੱਥੇ। ਤੇ ਇਧਰ ਬਾਈ ਹੈਗਾ ਵਾ, ਬਾਈ ਹੈਗਾ, ਕਹਿੰਦਾ ਕੋਈ ਨਹੀਂ, ਕੱਲ੍ਹ ਨੂੰ ਚਲਾਉਣੇ ਆਪਾਂ ਬਾਈ ਨੂੰ ਵੀਡੀਓ ਦੇ ਵਿੱਚ ਲਾਉਣਾ ਵਾ ਬਾਈ। ਇਹ ਬਾਈ ਕਹਿੰਦਾ ਵੀਡੀਓ ਨਹੀਂ ਬਣਾਉਣੀ ਗੀ ਕਾਲੋ ਸਾਹਿਬ ਨੂੰ। ਤੇ ਇਹਨਾਂ ਕੱਲ੍ਹ ਨੂੰ ਬਣਾ ਲੈਣੀ ਇੱਕ ਵੀਡੀਓ ਆਪਾਂ ਇਹਨਾਂ ਨਾਲ ਵੀ। ਤੇ ਬਾਈ ਇਹ ਫਿਰ
ਕੱਲ੍ਹ ਨੂੰ ਦੂਜੀ ਜਗ੍ਹਾ ਘੁਮਾ ਲਾਂਗੇ ਖੱਤੇ ਕੇ ਹੋਰ ਵਿੱਚ।
ਹਾਂਜੀ, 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 ਹਾਂਜੀ। ਨਹੀਂ, ਨਹੀਂ, ਬਾਈ ਦੇ ਇੱਕ ਘਰੇ ਫਾਰਮ ਦੀ ਵੀ ਆਪਾਂ ਬਣਾਵਾਂਗੇ, ਫਾਰਮ ਦੀ ਵੀ ਬਣਾਵਾਂਗੇ। ਤੇ ਬਾਈ ਇੱਥੇ ਕਿੰਨੇ ਕਿੰਨੇ, ਯਾਨੀ ਕਿ ਇੱਕੋ ਦਾ ਹੀ ਇਹ ਸਾਰਾ ਜਿੰਨਾ ਹੈਗਾ ਜਾਂ ਅਲੱਗ-ਅਲੱਗ?
ਦੋ ਭਰਾ।
ਦੋ ਭਰਾਵਾਂ ਦਾ। ਅੱਛਾ ਜੀ, ਇੱਕ ਇੱਧਰ ਤੇ ਇੱਕ ਉੱਧਰ।
ਹਾਂਜੀ।
ਉਹ ਛੋਟਾ ਭਰਾ ਹੈ, ਇਹ ਵੱਡਾ ਭਰਾ ਹੈ।
ਠੀਕ ਹੈ, ਦੋਨਾਂ ਦਾ ਵਾ। ਤੇ ਕਿੰਨੇ ਪਸ਼ੂਆਂ ਦਾ ਹੈਗਾ ਜੀ ਇੱਥੇ ਆਪਣੇ?
ਇੱਥੇ ਹੈਗਾ ਇਹ ਤਾਂ 300 ਪਸ਼ੂ ਨੇ।
250-300 ਪਸ਼ੂ ਜੀ। ਠੀਕ ਹੈ। ਤੇ ਅੱਗੇ ਜਿਵੇਂ ਕੁਝ ਗੱਲਾਂ ਬਾਈ ਉਹਨਾਂ ਨਾਲ ਮੈਂ ਪਹਿਲਾਂ ਕੀਤੀਆਂ ਵੀ ਜਿਵੇਂ ਜੰਗਲ ਦੇ ਵਿੱਚ, ਤੁਸੀਂ ਜੰਗਲ ਦੇ ਵਿੱਚ ਹੀ ਲੈ ਕੇ ਜਾਂਦੇ ਹੋ ਚਾਰਨ ਵਾਸਤੇ?
ਜੰਗਲ ਦੇ ਵਿੱਚ, ਜੰਗਲ ਦੇ ਵਿੱਚ।
ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਫਿਰ ਦੁੱਧ ਆ ਜਿਹੜਾ ਵਾ, ਹੋਰ ਨਾਲ ਕੋਈ ਪੱਠੇ, ਹਰਾ ਚਾਰਾ ਜਿਵੇਂ ਇੱਧਰ ਬੀਜਿਆ ਪਿਆ ਮੇਰੇ ਹਿਸਾਬ ਨਾਲ।
ਬੀਜਿਆ ਹੈ ਗੁਰਜੀ।
ਅੱਛਾ, ਇਹ ਵੀ ਪਾਉਣੇ ਹੋ ਨਾਲ?
ਜੀ, ਜੀ, ਜੀ।
ਠੀਕ ਆ।
ਨੱਕੂ ਖਲ।
ਜੰਗਲ ਦੇ ਵਿੱਚ ਕਿੰਨਾ ਟਾਈਮ ਜਾਂਦੇ ਆ ਪਸ਼ੂ?
ਦਿਨੇ 2-3 ਘੰਟੇ।
ਬਸ 2-3 ਘੰਟੇ। ਠੀਕ ਆ। ਬਾਕੀ ਫਿਰ ਤੁਹਾਡਾ ਤਾਂ ਦੁੱਧ ਦਾ ਕੰਮ ਵਧੀਆ ਹੋਊਗਾ ਇੱਥੇ।
ਹਾਂ।
ਠੀਕ ਹੈ ਜੀ।
ਦੁੱਧ ਰਾਮਨਗਰ।
ਇੱਥੋਂ ਦੁੱਧ ਫਿਰ ਆਪ ਆਪ ਵੇਚ ਕੇ ਆਉਂਦੇ?
ਰਾਮਨਗਰ। ਨਹੀਂ, ਗੱਡੀ ਆਉਂਦੀ।
ਗੱਡੀ ਆਉਂਦੀ ਸਪੈਸ਼ਲ?
ਜਿਹੜਾ ਦੁੱਧ, ਜਦੋਂ ਦੁੱਧ ਜਾਂਦਾ, ਉਹ ਗੱਡੀ ਇੱਥੋਂ ਚੁੱਕ ਕੇ ਲੈ ਕੇ ਜਾਂਦਾ ਦੁੱਧ।
ਅੱਛਾ ਜੀ।
ਡੇਅਰੀ ਵਾਲੇ ਸਮਝ
ਪਿਕਅਪ ਲੈ ਕੇ ਆਪਣੀ ਪਿਕਅਪ ਲੈ ਕੇ ਆਉਂਦੇ।
ਹਾਂਜੀ, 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 ਹਾਂਜੀ।
ਹਾਂਜੀ। ਡੇਅਰੀ ਵਾਲੇ ਖੁਦ ਲੈ ਕੇ ਜਾਂਦੇ।
ਤੇ ਬਾਈ, ਆਜੋ ਆਪਾਂ ਉਧਰ ਨੂੰ ਚੱਲਦੇ ਆਂ। ਤੇ ਕਿੰਨਾ ਕੁ ਦੁੱਧ ਦੇ ਦਿੰਦੇ ਆਪਣੇ ਪਸ਼ੂ ਜਿਹੜੇ ਹੈਗੇ ਆ ਇਹ?
ਦੁੱਧ ਤਾਂ ਇਸ ਟਾਈਮ ਹੈਗਾ ਦੋਨੋਂ ਭਰਾ ਕੋਲ 6-7 ਕੁਇੰਟਲ ਦੁੱਧ।
ਨਹੀਂ, ਇੱਕ ਜੇ ਪਸ਼ੂ ਦੀ
ਇੱਕ ਪਸ਼ੂ ਦੇ
ਇੱਕ ਪਸ਼ੂ 5 ਲੀਟਰ, 7 ਲੀਟਰ, 10 ਲੀਟਰ।
ਆਪਣਾ ਇੱਕ ਟਾਈਮ ਦਾ।
ਠੀਕ ਹੈ।
ਸਿਆਲ ਵਿੱਚ।
ਜੀ।
ਗਰਮੀਆਂ 'ਚ ਨਹੀਂ ਦੇ।
ਗਰਮੀਆਂ 'ਚ ਨਹੀਂ, ਸਿਆਲ 'ਚ।
ਸਿਆਲ 'ਚ ਤੇ ਮਤਲਬ ਇੱਥੇ ਮੱਝਾਂ ਹੈਗੀਆਂ ਕਿੰਨਾ ਲੈਂਦੇ ਆ, 15, 16 ਕਿਲੋ, 18 ਕਿਲੋ ਦੁੱਧ ਦੇਣ ਵਾਲੀ ਮੱਝਾਂ।
ਹਾਂਜੀ, ਹਾਂਜੀ।
ਠੀਕ ਹੈ ਜੀ। ਫਿਰ ਤਾਂ ਵਧੀਆ, ਯਾਨੀ ਕਿ ਚੰਗੇ ਪਸ਼ੂ ਆ, ਚੰਗੀ ਨਸਲ ਦੇ, ਚੰਗੀ ਬਰੀਡ ਹੈਗੀ ਆ ਇਹ, ਹਨਾ? ਤੇ ਬਾਈ, ਜਿਵੇਂ ਤੁਸੀਂ ਕਹਿੰਦੇ ਆ ਵੀ ਆਵਾਜ਼ ਮਾਰਦੇ ਪਸ਼ੂਆਂ ਨੂੰ, ਉਵੇਂ ਤੁਸੀਂ ਸਾਰੇ ਪਸ਼ੂਆਂ ਦੇ ਨਾਮ ਰੱਖੇ ਹੋਏ ਆ ਜਾਂ ਕੀ ਆ?
ਸਾਰੇ ਦੇ ਸਾਰੇ ਜੀ।
ਇੱਥੇ ਮਾਰੋਗੇ ਆਵਾਜ਼ ਕਿਸੇ ਨੂੰ ਹੁਣ?
ਹਾਂ, ਇਹਨੂੰ ਮਾਰਾਂਗੇ ਆਵਾਜ਼।
ਠੀਕ ਹੈ, ਮਾਰਿਓ।
ਮੱਝਣ, ਮੱਝਣ। ਮੱਝਣ, ਮੱਝਣ। ਇਹ ਵੇਖ ਰਹੀ।
ਵੇਖ ਰਹੀ ਹੈ, ਹਾਂ। ਹੋਰ ਕਿਸੇ ਨੇ ਨਹੀਂ ਦੇਖਿਆ?
ਹਾਂ, ਉਹਨੇ ਵੇਖਿਆ।
ਜਿਹਦਾ ਨਾਲ ਹੋਣਗੇ ਉਹਨੇ ਹੀ
ਉਸੇ ਨੇ ਦੇਖਣਾ ਹੈ ਨਾ?
ਹਾਂ, ਉਹਨੇ ਵੇਖਣਾ।
ਠੀਕ ਹੈ। ਤੇ ਇਹ ਫਿਰ ਦੁੱਧ ਫਿਰ ਐਂ ਖੁੱਲ੍ਹਾ ਹੀ ਚੋਂਦੇ ਹੋ?
ਉਹ ਵੇਖੋ।
ਉਹ ਵੇਖੋ ਚੋਣ ਡਏ।
ਆ ਜਾ ਉੱਥੇ, ਆ ਜਾ।
ਆਜੋ, ਆਜੋ।
ਉਹ ਚੋ ਰਿਹਾ ਉੱਥੇ।
ਇਹ ਤਾਂ ਜਮਾਂ ਹੀ ਨਹੀਂ ਹਿਲਦੀਆਂ, ਕੋਈ ਰੱਸਾ ਪਾਉਣ ਦੀ ਲੋੜ ਹੀ ਨਹੀਂ ਮੇਰੇ ਹਿਸਾਬ ਨਾਲ, ਪਾਇਆ ਨਹੀਂ ਹੋਣਾ ਤੁਸੀਂ ਕਦੇ।
ਉਹ ਮੱਝ ਡਰਦੀ ਆ ਯਾਰ, ਉਹਨੂੰ ਚੋ ਰਿਆ ਨਾ ਮੁੰਡਾ, ਉਹ ਡਰਦੀ ਆ ਉਹ ਇੱਕ।
ਅੱਛਾ, ਆਪਾਂ ਇੱਥੇ ਖੜ੍ਹ ਜਾਂਦੇ ਆ ਬਾਈ, ਨੇੜੇ ਨਹੀਂ ਜਾਂਦੇ।
ਉਹ ਦੇਖੋ ਖੁੱਲ੍ਹੀ ਚੋ ਰਿਆ।
ਠੀਕ ਹੈ, ਹਾਂ, ਖੁੱਲ੍ਹੀਆਂ, ਸਾਰੀਆਂ ਖੁੱਲ੍ਹੀਆਂ ਚੋਂਦੇ ਹੋ?
ਸਾਰੀਆਂ ਖੁੱਲ੍ਹੀਆਂ।
ਠੀਕ ਹੈ, ਵੀ ਕਿਸੇ ਮੱਝ ਨੂੰ ਰੱਸਾ ਨਹੀਂ ਪਾਉਂਦੇ ਜੀ?
ਨਾ, ਨਾ, ਕਿਸੇ ਨੂੰ ਨਹੀਂ।
ਠੀਕ ਹੈ ਬਾਈ।
ਇੰਨੇ ਰੱਸੇ ਲਿਆਉਣੇ ਕਿੱਥੋਂ ਆ ਜੀ?
ਇੰਨੇ ਲਿਆਉਣੇ ਕਿੱਥੋਂ ਆ? ਸਹੀ, ਇਹ ਵੀ ਗੱਲ ਸਹੀ ਹੈ।
ਇੰਨੇ ਰੱਸੇ ਲਿਆਉਣੇ ਕਿੱਥੋਂ?
ਤੇ ਵਿੱਚ ਸਾਹਣ ਵੀ ਰੱਖੇ ਆ ਬਾਈ ਫਿਰ?
ਉਹ ਬੈਠਾ ਹੈ ਪੂਰਾ।
ਉਹ ਬੈਠਾ, ਠੀਕ ਹੈ, ਪੂਰਾ ਸਾਹਣ।
ਸਾਹਮਣੇ ਬੈਠਾ।
ਠੀਕ ਹੈ।
ਰਿਜ਼ਵਾਨ, ਛੇੜੀ ਉਪਰਾ।
ਇਹ ਫਿਰ
ਛੋਟਾ ਨੂੰ ਉਠਾ ਲਈ ਉਪਰਾ।
ਮਾਲੀ ਨੂੰ ਉਠਾਈਂ ਜਰਾ।
ਉਹ ਮਾਲੀ ਆ ਬਾਈ। ਤੇ ਇਹ ਫਿਰ ਇੱਕ ਹੀ ਰੱਖਿਆ ਜਾਂ ਹੋਰ ਵੀ ਹੈਗੇ ਆ?
ਨਾ, ਆਪਣੇ ਕੋਲ ਉੱਤੇ ਅਲੱਗ ਹੈ ਮੇਰੇ ਕੋਲ।
ਅੱਛਾ, ਉਹ ਬਾਈ ਦਾ ਉਹਨਾਂ ਦਾ ਅਲੱਗ ਰੱਖਿਆ, ਤੁਹਾਡਾ ਅਲੱਗ। ਤੇ ਇਹ ਫਿਰ ਭਿੜਦੇ ਭੁੜਦੇ ਤਾਂ ਨਹੀਂ?
ਛੋਟੇ ਭਰਾ ਦੇ। ਹੈਂ?
ਇਹ ਛੋਟੇ ਭੁੜਦੇ ਤਾਂ ਨਹੀਂ?
ਭਿੜਦੇ ਆ, ਆਪਣਾ ਮਾਰ ਜਾਂਦੇ ਆ ਭਿੜ ਭੁੜ ਕੇ।
ਅੱਛਾ।
ਇਹ ਬੜਾ ਹੈ, ਉਹ ਬੜੇ ਛੋਟੇ ਦਾ ਲਿਹਾਜ਼ ਸਹੀ ਆ।
ਠੀਕ ਹੈ। ਇਹ ਇੱਕ ਸਾਲ ਰੱਖਣਾ ਵਾ ਤੁਸੀਂ?
ਬਸ ਇੱਕ ਸਾਲ ਰੱਖਣਾ।
ਇੱਕ ਸਾਲ ਬਾਅਦ ਇਹ ਹੋਰ ਫਾਰਮ ਤੇ ਜਾ ਵੜਨਾ, ਹੋਰ ਫਾਰਮ ਦਾ ਇੱਥੇ ਆ ਜਾਣਾ। ਬਸ। ਠੀਕ ਹੈ, ਇਹ ਵੀ ਸਹੀ ਗੱਲ ਹੈ।
ਕੱਟੇ ਕੁੱਟੇ ਰਹਿੰਦੇ ਹੀ ਆ ਨਾਲ ਛੋਟੇ।
ਅੱਛਾ ਜੀ। ਤੇ ਫਿਰ ਪਸ਼ੂ ਵਿੱਚੋਂ ਵੇਚ ਵੀ ਦਿੰਦੇ ਹੋ ਜਾਂ ਨਹੀਂ?
ਨਾ, ਇਸ ਤਰ੍ਹਾਂ ਨਹੀਂ, ਜਿਹੜਾ ਵੱਡਾ ਹੋ ਜਾਂਦਾ ਜਾਂ ਰਿਟਾਇਰ ਹੋ ਜਾਂਦਾ ਜਾਂ ਦੁੱਧ ਨਹੀਂ ਦਿੰਦਾ, ਜਾਂ ਥਣ ਖਰਾਬ ਹੋ ਜਾਂਦੇ ਆ।
ਹਾਂ।
ਉਹ ਨਹੀਂ ਤਾਂ ਵੇਚਦੇ
ਉਵੇਂ ਨਹੀਂ ਵੇਚਣਾ।
ਨਾ, ਨਾ,
ਲੈ ਲਾਵਾਂ ਭਾਵੇਂ ਵੇਚਾਂਗੇ।
ਅੱਛਾ ਜੀ, ਲੈ ਲੈਂਦੇ ਹੋ ਤੁਸੀਂ।
ਇੱਥੇ ਕੋਈ ਵੀ ਗੁੱਜਰ ਆ, ਉਹ ਆਪਣਾ ਜਾਨਵਰ ਨਹੀਂ ਵੇਚਦਾ।
ਹਾਂਜੀ। ਤੇ ਫਿਰ ਲੈਂਦੇ ਕਿੱਥੋਂ, ਜਿਹੜੇ ਪਾਸਿਓਂ ਲਿਆਉਣੇ, ਕਿਉਂਕਿ
ਜਿਵੇਂ ਕਿਸੇ ਨੂੰ ਜ਼ਰੂਰਤ ਪੈ ਗਈ,
ਜ਼ਰੂਰਤ ਪਈ, ਬੰਦਾ ਹੁੰਦਾ ਹੀ ਹੈ।
ਕਿਸੇ ਨੂੰ ਲੋੜ ਪੈ ਗਈ, ਉਹਨੇ ਚਲੋ ਪੈਸਾ ਨਹੀਂ ਹੈਗਾ, ਕਿਉਂਕਿ ਇਹਨਾਂ ਦਾ ਰੁਜ਼ਗਾਰ ਇਹੀ ਆ, ਇਹਨਾਂ ਦਾ ਰੁਜ਼ਗਾਰ ਕੋਈ ਹੈਗਾ ਨਹੀਂਗਾ।
ਹਾਂ।
ਤੇ ਜਿਵੇਂ ਉਹਨੇ ਵੇਚਿਆ ਤੇ ਇਹਨਾਂ ਲੈ ਆਂਦਾ।
ਲੈ ਆਂਦਾ।
ਹਾਂ, ਅਗਰ ਜੈਸੇ ਬਾਹਰ ਲੋੜ ਨਹੀਂ ਹੈਗੀ ਤੇ ਫਿਰ ਜਿਵੇਂ ਕਸਾਈ ਨੂੰ
ਅੱਛਾ ਜੀ। ਅਸੀਂ ਵੀ ਦੇਖਿਆ, ਉੱਥੇ ਹੀ ਪੁੱਛ ਲੈਂਦੇ ਕਈ ਵਾਰ ਗੁੱਜਰਾਂ ਤੋਂ ਵੀ, ਬਾਈ ਪਸ਼ੂ ਦੇ ਦਿਓ। ਉਹ ਕਹਿੰਦੇ ਨਾ, ਅਸੀਂ ਨਹੀਂ ਵੇਚਦੇ ਜੀ।
ਇਹ ਕਸਾਈ ਨੂੰ ਨਹੀਂ ਦੇਣਗੇ ਕਦੀ।
ਠੀਕ ਹੈ।
ਕਸਾਈ ਨੂੰ ਨਹੀਂ ਦੇਣਗੇ ਕਦੀ।
ਅੱਛਾ ਜੀ।
ਨਾ।
ਤੇ ਉਹ ਫਿਰ ਬੁੱਢਾ ਹੋ ਗਿਆ ਪਸ਼ੂ, ਫਿਰ ਉਹ ਕਿਵੇਂ?
ਉਹ ਫਿਰ ਵਪਾਰੀ ਲੈ ਜਾਂਦਾ।
ਵਪਾਰੀ ਲੈ ਜਾਂਦਾ।
ਮਤਲਬ ਜਵਾਨ ਪਸ਼ੂ ਜਿਹੜਾ, ਉਹ ਨਹੀਂ।
ਉਹ ਨਹੀਂ। ਲੈ ਲਾਂਗੇ ਭਾਵੇਂ।
ਸਹੀ ਹੈ।
ਖਰੀਦ ਲਾਂਗੇ, ਵੇਚਾਂਗੇ।
ਠੀਕ ਹੈ। ਇਹ ਜਿਹੜੇ ਹੁਣ ਇੱਧਰ ਪੱਠੇ ਵਗੈਰਾ ਬੀਜੇ ਆ ਬਾਈ, ਇਹ ਵੀ ਫਿਰ ਸਰਕਾਰੀ ਜਗ੍ਹਾ ਹੀ ਹੈ?
ਹਾਂ, ਸਰਕਾਰੀ ਜਗ੍ਹਾ।
ਇਹ ਇਹ ਯਾਨੀ ਕਿ ਇਹਦੀ ਵੀ ਉਹ ਅਨੁਮਤੀ ਹੁੰਦੀ ਹੈ ਵੀ ਬੀਜ ਲਓ?
ਹਾਂ, ਗਵਰਨਮੈਂਟ ਵੱਲੋਂ ਪਰਮਿਸ਼ਨ ਹੁੰਦੀ ਹੈ।
ਆਪਣੀ ਖੁਦ ਰਹਿਣ ਦੀ ਪਰਮਿਸ਼ਨ ਹੈ।
ਅੱਛਾ ਜੀ, ਅੱਛਾ।
ਹਾਂ। ਇੱਥੇ ਰਹਿਣ ਦੀ ਸਾਡੀ ਪਰਮਿਸ਼ਨ ਬਣਦੀ ਹੈ।
ਠੀਕ ਹੈ।
ਹਾਂ, ਦੇਖੋ, ਮੇਰੇ ਕੋਲ ਵੀ ਹੈਗਾ ਪੂਰਾ ਲੈਟਰ।
ਅੱਛਾ ਜੀ, ਉਵੇਂ ਨਹੀਂ, ਉਵੇਂ ਰਹਿ ਨਹੀਂ ਸਕਦਾ। ਠੀਕ ਹੈ। ਤੇ ਇੱਥੇ ਫਿਰ ਕੋਈ ਵੀ ਆ ਕੇ ਰਹਿ ਸਕਦਾ ਵਾ? ਕੋਈ ਵੀ ਰਹਿ ਸਕਦਾ? ਨਹੀਂ, ਕੋਈ ਲੈ ਸਕਦਾ ਜੇ ਪਰਮਿਸ਼ਨ?
ਨਾ, ਹੁਣ ਪਰਮਿਸ਼ਨ ਹੁਣ ਮਿਲਦੀ ਨਹੀਂ
ਆ। ਆਪਣਾ 85 ਦੇ ਬਾਅਦ ਇੱਥੇ ਬੰਦ ਹੋ ਗਿਆ।
ਅੱਛਾ ਜੀ।
1985 ਤੱਕ 1985 ਦੇ ਬਾਅਦ ਤੁਸੀਂ ਇੱਥੇ ਪਰਮਿਸ਼ਨ ਨਹੀਂ ਮਿਲਦੀ।
ਹੁਣ ਪਰਮਿਸ਼ਨ ਮਿਲਣਾ ਬੰਦ ਹੋ ਗਿਆ।
ਜਿਹੜੇ ਪਹਿਲਾਂ ਵਾਲੇ
ਚੱਲੀ ਜੰਗਲ 'ਚ ਬੈਠੇ ਆ, ਉਹੀ ਰਹਿ ਸਕਦੇ, ਦੂਜਾ ਨਵਾਂ ਬੰਦਾ ਨਹੀਂ।
ਨਵਾਂ ਬੰਦਾ
ਨਹੀਂ, ਨਵੇਂ ਨੂੰ ਨਹੀਂ ਬੈਠ ਸਕਦਾ।
ਇਹ ਵੀ ਵੱਡੀ ਗੱਲ ਆ ਵੀ ਹੁਣ ਤੁਸੀਂ ਜਿਵੇਂ ਬੈਠੇ ਆ, ਜੇ ਤੁਸੀਂ ਕਹੋ ਕੱਲ੍ਹ ਨੂੰ ਵੀ ਆਪਾਂ ਇੱਥੋਂ ਨਹੀਂ ਬੈਠਣਾ ਗਾ, ਤੇ ਉਦੋਂ ਬਾਅਦ ਦੁਬਾਰਾ ਤੁਹਾਨੂੰ ਨਹੀਂ ਮਿਲਦੀ?
ਨਹੀਂ, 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 ਦੁਬਾਰਾ ਨਹੀਂ।
ਇਹਨੇ ਤਾਂ ਹੁਣ ਪੱਕਾ ਠੀਆ ਬਣਾ ਲਿਆ ਨਾ।
ਹਾਂਜੀ, ਹਾਂਜੀ, ਹਾਂਜੀ।
ਇਹਦਾ ਪੱਕਾ ਬਣ ਗਿਆ।
ਪੱਕਾ ਬਣ ਗਿਆ। ਸਹੀ ਹੈ। ਉਹ ਇਹਨਾਂ ਨੂੰ ਜਿਹੜੇ ਹੁਣ ਤੁਸੀਂ ਪੱਕੇ ਬੈਠੇ, ਤੁਹਾਨੂੰ ਕੁਝ ਨਹੀਂ ਕਹਿ ਸਕਦੇ?
ਨਹੀਂ, ਨਹੀਂ।
ਨਾ, ਹੁਣ ਕੁਛ ਨਹੀਂ।
ਠੀਕ ਹੈ ਜੀ।
ਹੁਣ ਤਾਂ ਅਗਰ ਕਿਤੇ ਅਗਰ ਕੱਢਣ ਦੀ ਨੌਬਤ ਆ ਵੀ ਗਈ ਨਾ ਭਾਜੀ, ਤੇ ਜਗ੍ਹਾ ਦਊਗੀ ਫਿਰ।
ਸਰਕਾਰ ਜਗ੍ਹਾ ਦਊਗੀ।
ਅੱਛਾ ਜੀ।
ਹਾਂ, ਹਰ ਘਰ ਨੂੰ ਜਗ੍ਹਾ ਦਊਗੀ, ਜੋ ਵੀ 1 ਕਿੱਲਾ 2 ਕਿੱਲਾ ਜਗ੍ਹਾ ਦਊਗੀ। ਹਾਂ। ਇੱਕ ਸਾਈਡ ਤੇ, ਫਿਰ ਸਾਨੂੰ ਜੰਗਲੋਂ ਬਾਹਰ ਕੱਢੂਗੀ।
ਠੀਕ ਹੈ ਜੀ।
ਉਵੇਂ ਸਰਕਾਰ ਨਹੀਂ ਕੱਢ ਸਕਦੀ।
ਉਵੇਂ ਨਹੀਂ।
ਕਿਉਂਕਿ ਸਰਕਾਰ ਨੂੰ ਆਪਣਾ ਫਾਇਦਾ ਬਹੁਤ ਹੈ ਨਾ।
ਹਾਂ, ਹਾਂ।
ਸਾਨੂੰ ਤੇ ਆਪਣਾ ਫਾਇਦਾ ਹੈਗਾ, ਅਸੀਂ ਆਪਣੇ ਜਾਨਵਰ ਪਾਲਣ ਡਏ ਆ।
ਹਾਂਜੀ।
ਸਰਕਾਰ ਨੂੰ ਆਪਣਾ ਫਾਇਦਾ ਬਹੁਤ, ਸਰਕਾਰ ਨੂੰ ਇੱਕ ਤੇ ਗੋਹਾ ਮਿਲਣ ਡਿਆ।
ਹਾਂਜੀ।
ਪੇੜ ਉਹਨਾਂ ਦੇ ਪੌਦ ਲੱਗਣ ਡਈ ਆ, ਨਰਸਰੀ ਵਿੱਚ ਜਾਂਦਾ ਗੋਹਾ ਸਾਡਾ। ਹਾਂਜੀ। ਫਿਰ ਦੂਜੀ ਗੱਲ ਹੈ ਕਿ ਜੰਗਲ ਦੀ ਚੌਂਕੀਦਾਰੀ ਆ।
ਜੰਗਲ ਦੀ ਰਖਵਾਲੀ।
ਹੁਣ ਜਿਵੇਂ ਮੱਝਾਂ ਦੇ ਨਾਲ ਕੋਈ ਗਵਾਲਾ ਜਾਂਦਾ, ਹਾਂਜੀ। ਉੱਥੇ ਕੋਈ ਪੇੜ ਵੱਢਣ ਡਿਆ, ਹਾਂ। ਮੰਨ ਲਓ ਪੇੜ ਵੱਢਣ ਡਿਆ ਕੋਈ, ਤੇ ਪੇੜ ਵੱਢਣ ਡਿਆ ਤੇ ਅਗਰ ਗਵਾਲੇ ਨੂੰ ਵੇਖ ਲਿਆ, ਗਵਾਲੇ ਨੇ ਫੋਨ ਕਰਤਾ, ਯਾਰ ਉੱਥੇ ਪੇੜ ਵੱਢਣ ਡਏ ਆ। ਇਹ ਚੌਂਕੀਦਾਰੀ ਬਹੁਤ ਆ ਨਾ। ਫਿਰ ਜੰਗਲ ਜਿਹੜਾ ਹੈ, ਕੀ ਨਾਂ ਲੈਂਦੇ ਆ, ਪੇੜ ਤੇ ਖਤਮ ਹੁੰਦੇ ਜਾਣ ਡਏ ਆ, ਝਾੜੀ ਵੱਧਦੀ ਜਾਣ ਡਈ ਆ, ਤੇ ਝਾੜੀ ਨੂੰ ਖਤਮ ਕਰਨ ਵਾਸਤੇ ਸਾਡੇ ਜਾਨਵਰ ਖਤਮ ਕਰਦੇ ਆ, ਵਿੱਚ ਵੜਦੇ ਆ।
ਵਿੱਚ ਵੜਦੇ ਆ।
ਨਹੀਂ ਤੇ ਉਵੇਂ ਕੀ ਨਾਂ ਲੈਂਦੇ ਆ, ਝਾੜੀ ਜ਼ਿਆਦਾ ਹੋ ਜਾਏ ਤੇ ਉਹਦੇ ਵਿੱਚ ਕੋਈ ਸ਼ੇਰ ਬੈਠਾ, ਜਾਨਵਰ ਬੈਠਾ, ਕੋਈ ਫੋਰੈਸਟ ਵਾਲਾ ਆ ਗਿਆ, ਹਾਂਜੀ। ਉਹ ਤੇ ਅਟੈਕ ਕਰ ਦੇਣਾ ਉਹਨੂੰ, ਉਹਨੂੰ ਕੀ ਪਤਾ ਵਿੱਚ ਬੈਠਾ। ਤੇ ਇਹ ਆਪਣੇ ਝਾੜ ਕੁੱਕੜ ਹੀ ਬਹੁਤ ਖਤਮ ਕਰਦਾ ਹੈ।
ਤੇ ਇਹ ਪਸ਼ੂ ਜਿਵੇਂ ਬਾਈ ਆਪਾਂ ਡਿਸਕਵਰੀ ਤੇ ਵੇਖਦੇ ਹੁੰਦੇ ਆ, ਉਹ ਵੱਡੀਆਂ ਵੱਡੀਆਂ ਜਿਹੜੇ ਜੰਗਲੀ ਮੱਝਾਂ ਹੁੰਦੀਆਂ ਗਾ, ਹਾਂਜੀ, ਹਨਾ?
ਉਹ ਨਸਲ ਅਲੱਗ ਆ।
ਉਹ ਉਹਨਾਂ ਨੂੰ ਫੜ ਲੈਂਦੇ ਆ ਸ਼ੇਰ।
ਹਾਂਜੀ।
ਤੇ ਇਹਨਾਂ ਨੂੰ ਵੀ
ਨਹੀਂ, ਇਹ ਖਤਰਾ ਹੈਗਾ, ਲੇਕਿਨ ਇੰਨੀ ਸੌਖੀ ਹੱਥ ਨਹੀਂ ਆਉਂਦੀ ਹੈ।
ਅੱਛਾ ਜੀ।
ਨਾ।
ਠੀਕ ਹੈ।
ਹੁਣ ਜਿਵੇਂ ਇਹ ਰਾਤ ਜਾਂਦੇ, ਅਸੀਂ ਰਾਤ ਨਾਲ ਜਾਂਦੇ।
ਨਾਲ ਜਾਂਦੇ ਆ।
ਨਾਲ ਜਾਂਦੇ।
ਹਾਂ, ਰਾਤ।
ਰਾਤ ਨੂੰ ਵੀ ਜਾਂਦੇ ਆ?
ਹਾਂਜੀ, ਹਾਂਜੀ।
ਹਾਂਜੀ।
ਰਾਤ ਨੂੰ ਕਿੰਨਾ ਟਾਈਮ?
ਸੇਮ ਉਹੀ ਸਾਡੇ ਵਾਲੇ ਹਿਸਾਬ।
ਸਾਰੀ ਰਾਤ ਹੀ ਉੱਥੇ ਤੁਰੇ ਫਿਰਦੇ?
ਹੁਣ ਇਹਨਾਂ ਨੇ ਕਿੰਨਾ ਨੇ ਥੋੜ੍ਹੀ ਦੇਰ ਨੂੰ ਹੁਣ
ਨਾ, ਅਜੇ ਤਾਂ ਫਿਰ ਇੱਕ ਮਹੀਨੇ ਬਾਅਦ।
ਤੇ ਅਜੇ ਤੇ ਇਹਨਾਂ ਕੋਲ ਪਰਾਲ ਹੈਗੀ ਆ ਨਾ।
ਹਾਂਜੀ, ਹਾਂਜੀ।
ਤੇ ਉਹਦੇ ਬਾਅਦ ਕੀ ਨਾਮ ਜਦੋਂ ਇਹਨਾਂ ਰੋਟੀ ਰਾਟੀ ਖਾ ਲਈ ਰਾਤ ਨੂੰ, ਰੋਟੀ ਖਾ ਕੇ ਫਿਰ ਇਹਨਾਂ ਜਾਨਵਰ ਲੈ ਆਉਣਾ। ਸਵੇਰੇ ਫਿਰ 4 ਵਜੇ, 5 ਵਜੇ ਇਹਨਾਂ ਨੂੰ ਛੁਡਾਉਣਾ।
ਓਨਾ ਟਾਈਮ
3 ਵਜੇ ਤੋਂ ਆਪਣਾ ਵੀ ਮੁੜਨ ਲੱਗ ਜਾਣਾ ਵਾਪਸ ਘਰੇ।
ਅੱਛਾ ਜੀ।
3 ਵਜੇ ਆਪਣਾ ਵੀ ਮੁੜ ਕੇ ਆ ਜਾਣਾ ਘਰ।
ਠੀਕ ਹੈ।
ਸਵੇਰੇ।
ਤੇ ਉਦੋਂ ਫਿਰ ਤੁਸੀਂ ਉੱਥੇ ਕਿਵੇਂ ਬਾਈ ਸੇਫਟੀ ਕਿਵੇਂ ਰੱਖਦੇ ਇਹ ਬਾਈ?
ਟਾਰਚ ਟਾਰਚ ਲਾ ਕੇ ਜੰਗਲ 'ਚ ਮਚਾਨ ਬਣਾਇਆ।
ਅੱਛਾ ਜੀ, ਜੰਗਲ 'ਚ ਮਚਾਨ ਉੱਤੇ ਬੈਠ ਜਾਂਦੇ।
ਪੇੜ ਦੇ ਉੱਤੇ ਚੜ੍ਹ ਜਾਣਾ।
ਠੀਕ ਹੈ।
ਪੇੜ ਤੇ ਚੜ੍ਹ ਕੇ ਪੂਰੇ ਬਣਾਏ ਹੋਏ ਵਧੀਆ ਬਹਿਣ।
ਹਾਂ, ਹਾਂ।
ਉਹ ਜਿਵੇਂ ਹੁਣ ਇਹ ਇਕੱਠੇ ਜਾਂਦੇ ਆ, ਹਾਂਜੀ। ਤੇ ਆਪਣੇ ਜਿਵੇਂ ਦੋ ਚਾਰ ਘਰ ਵਾਲੇ ਇਕੱਠੇ ਹੋ ਕੇ ਆਪਣੇ ਉੱਥੇ ਗੱਲਾਂ ਬਾਤਾਂ ਮਾਰਦੇ ਰਹਿੰਦੇ, ਆਪਣਾ ਸੌਂ ਲਿਆ, ਹਾਂਜੀ। ਵਾਰੀ ਵਾਰੀ ਇੱਕ ਨੇ ਜਾਗ ਲਿਆ, ਟਾਰਚ ਮਾਰਦੇ ਰਹੇ।
ਟਾਈਮ ਪਾਸ ਕਰਨਾ।
ਟਾਈਮ ਪਾਸ।
ਹਾਂ, ਹਾਂ, ਹਾਂ। ਸਹੀ ਗੱਲ।
ਕੱਲਾ ਤੇ ਨਹੀਂ ਟਾਈਮ ਪਾਸ ਹੁੰਦਾ।
ਨਹੀਂ ਹੁੰਦਾ।
ਦੋ ਚਾਰ
8-9 ਵਜੇ, 8-9 ਵਜੇ ਜਾਣਾ ਇਹਨਾਂ ਨੇ ਘਰੋਂ ਤੋਂ, 3-4 ਵਜੇ ਮੁੜ ਕੇ ਵਾਪਸ ਆਉਣਾ।
ਅੱਛਾ ਜੀ।
ਹਾਂ, ਸਵੇਰੇ।
ਤੇ ਬਾਅਦ ਵਿੱਚ ਆ ਕੇ ਫੇਰ ਵੀ ਕੰਮ ਕਰਨਾ ਤਾਂ ਦੁੱਧ ਚੋਣਾ ਵਾ ਫੇਰ
ਉਹ ਤਾਂ ਹੈ ਹੀ ਆ।
ਨੌਕਰ ਰੱਖੇ ਇਹਨਾਂ ਨੇ।
ਦੁੱਧ ਚੋਣਾ, ਗੋਹਾ ਸੱਟਣਾ।
ਹਾਂਜੀ, ਹਾਂਜੀ, ਹਾਂਜੀ। ਸਹੀ ਐ।
ਚਾਰਾ ਪੱਠਾ ਕਰਨਾ ਇਹਨਾਂ ਦੇ ਵਾਸਤੇ।
ਹਾਂਜੀ, ਹਾਂਜੀ।
ਇਹ ਘੱਟ ਤੋਂ ਘੱਟ ਨਹੀਂ ਤਾਂ 20 ਲੱਖ ਦੀ ਤੇ ਪਰਾਲ ਰੱਖਦੇ ਆ।
ਅੱਛਾ ਜੀ।
20 ਲੱਖ ਦੀ ਪਰਾਲ ਰੱਖਦੇ ਆ ਹਰ ਸਾਲ। ਔਰ ਇਹਨਾਂ ਕੋਲ ਆਪਣੇ ਦੋ ਟਰੈਕਟਰ ਟਰਾਲੀਆਂ, ਉਹਦੇ ਇਲਾਵਾ 20 ਲੱਖ ਦੀ ਪਰਾਲ ਰੱਖਦੇ ਆ।
20 ਲੱਖ ਦੀ।
ਹਾਂਜੀ।
ਰੱਖਣੀ ਪੈਂਦੀ ਆ, ਪਸ਼ੂ ਵੀ ਬਹੁਤ ਹੋ ਜਾਂਦਾ।
ਦਾਣਾ ਜਿਹੜਾ ਐ ਆਪਣੇ ਇਹ ਇੱਥੇ ਜਿਹੜੇ ਜੰਗਲਾਂ ਵਿੱਚ ਆ, ਇੱਥੇ ਮਤਲਬ ਜਿਵੇਂ ਜ਼ਿਆਦਾ ਦਾਣਾ ਨਹੀਂ ਖਵਾਉਂਦੇ। ਹਾਂਜੀ। ਇੱਥੇ ਝੋਨੇ ਦੀ ਨੁੱਕੀ ਖਵਾਉਂਦੇ ਆ, ਹਾਂ, ਜਾਂ ਖਲ ਖਵਾਉਂਦੇ ਆ।
ਠੀਕ ਐ।
ਦੋ ਚੀਜ਼ਾਂ, ਜਾਂ ਜਾਂ ਢੂਠਾ ਖਵਾਉਂਦੇ ਆ।
ਨੱਕੂ ਮਹਿੰਗਾ ਬੜਾ।
ਠੀਕ ਐ।
ਤਿੰਨ ਚੀਜ਼ਾਂ ਖਵਾਉਂਦੇ ਆ, ਬਾਕੀ ਨਹੀਂ ਖਵਾਉਂਦੇ।
ਠੀਕ ਐ ਜੀ, ਠੀਕ ਐ। ਜਿਵੇਂ ਆਪਣੇ ਉਹ ਫੀਡ
ਨਾ, ਇਹ ਨਹੀਂ।
ਨਾ, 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 ਫੀਡ ਨਾ, ਨਾ।
ਇਹ ਨਹੀਂ।
ਇੱਥੇ ਸਿਰਫ ਤਿੰਨ ਚੀਜ਼ਾਂ ਪਾਉਣੀਆਂ, ਇੱਕ ਖਲ, ਹਾਂ, ਇੱਕ ਕੀ ਨਾਂ ਹੁੰਦੇ ਆਪਣੇ ਨੁੱਕੀ, ਜਿਹੜੀ ਚੌਲ ਦੀ ਨੁੱਕੀ ਹੁੰਦੀ ਆ ਉਹ, ਤੇ ਇੱਕ ਜਿਹੜੀ ਆਪਣੇ ਕਣਕ ਦੀ ਜਿਹੜੀ ਭੁੱਕੀ ਹੁੰਦੀ ਆ, ਹਾਂਜੀ, ਜਿਹਨੂੰ ਸਾਡੇ ਕੀ ਢੂਠਾ ਆਂਹਦੇ ਇੱਥੇ।
ਠੀਕ ਐ।
ਨਹੀਂ, ਢੂਠਾ ਨਹੀਂ, ਕੀ ਆਂਹਦੇ ਉਹਨੂੰ?
ਅਸੀਂ ਚੋਕਰ ਕਹਿ ਦਿੰਦੇ ਆਂ, ਚੋਕਰ ਹੀ ਕਹਿੰਦੇ ਆਂ।
ਹਾਂ, ਚੋਕਰ। ਤੇ ਇੱਕ ਸਿਆਲ ਵਿੱਚ ਕੀ ਨਾਂ ਦੇ ਜਿਹੜੀ ਚੌਲਾਂ ਦੀ ਪੋਲਿਸ਼ ਹੁੰਦੀ ਆ, ਅੱਛਾ ਜੀ, ਉਹ ਖਵਾਉਂਦੇ।
ਉਹ ਖਵਾਉਂਦੇ। ਹਾਂ। ਠੀਕ ਐ, ਸਹੀ ਐ ਜੀ। ਉਹ ਵੀ ਫਿਰ ਕਾਫੀ ਸਟੋਰ ਕਰਨੀ ਪੈਂਦੀ ਹੋਊ ਕਿ ਨਾਲ ਦੀ ਨਾਲ?
ਹਾਂਜੀ।
ਨਹੀਂ, ਨਾਲ ਦੀ ਨਾਲ ਕਿੱਥੇ ਪੂਰੀ ਕਰਨੀ ਐ?
ਹਾਂਜੀ, ਹਾਂਜੀ।
ਉਹ ਤਾਂ ਮਹੀਨੇ ਦਾ ਜੁਗਾੜ ਰੱਖਣਾ ਪੂਰਾ ਲਾ ਕੇ।
ਉਹ ਵੀ ਨਾਲੇ ਕੀ ਨਾਂ ਦੇ ਸਿਆਲ ਚ ਰਾਈਸ ਮਿਲਾਂ ਚੱਲਦੀਆਂ ਨਾ, ਹਾਂਜੀ, ਉਦੋਂ ਮਿਲਣੀ ਆ।
ਉਦੋਂ ਮਿਲਣੀ ਆ, ਉਦੋਂ ਸਟੋਰ ਕਰਨੀ ਪੈਣੀ ਆ।
ਸਟੋਰ ਕਰ ਲੈਂਦੇ ਆ।
ਠੀਕ ਐ।
2 ਮਹੀਨੇ ਬਾਅਦ ਸਟੋਰ ਕਰਨਾ ਸ਼ੁਰੂ ਕਰ ਦੇਣਾ ਫਿਰ।
ਠੀਕ ਐ ਜੀ।
ਫਿਰ ਕਿਉਂਕਿ ਮਿਲਦਾ ਹੀ ਨਹੀਂ।
ਫਿਰ ਮਿਲਦਾ ਨਹੀਂ। ਨਹੀਂ, ਵਧੀਆ ਸਟਰਗਲ ਆ ਪੂਰੀ ਇੱਥੇ ਬਈ, ਹੈ ਨਾ?
ਬਹੁਤ, ਬਹੁਤ।
ਜੇ ਆਪਾਂ ਕਹੀਏ ਵੀ ਪਹੂ ਖੁੱਲ੍ਹੇ ਆ, ਜਿਵੇਂ ਆਪਣੇ ਫਾਰਮ ਤੇ, ਜੇ ਵੈਸੇ ਫਾਰਮ ਬਣਾਇਆ ਹੋਇਆ ਵਾ, ਉਹ ਤੇ ਤਾਂ ਚਲੋ
ਪਹਿਲਾਂ ਨਾਲੋਂ ਹੁਣ ਕੀ ਨਾਂ ਤੇ ਪਰੇਸ਼ਾਨੀਆਂ ਘੱਟ ਆ।
ਅੱਛਾ ਜੀ।
ਪਹਿਲਾਂ ਜ਼ਿਆਦਾ ਪਰੇਸ਼ਾਨੀਆਂ ਸੀ।
ਠੀਕ ਐ।
ਜਦੋਂ ਲੀਜ਼ ਹੋਲਡਰ ਹੁੰਦੇ ਹੁੰਦੇ ਸੀ ਇੱਥੇ।
ਹਾਂਜੀ।
ਜਦੋਂ ਪਲਾਂਟੇਸ਼ਨ ਕਰਦੇ ਹੁੰਦੇ ਸੀ ਨਾ, ਹਾਂ, ਉਦੋਂ ਜ਼ਿਆਦਾ ਪਰੇਸ਼ਾਨੀਆਂ।
ਉਹ ਬੜੇ ਪਰੇਸ਼ਾਨ ਕਰਦੇ।
ਹੁਣ ਪਰੇਸ਼ਾਨੀਆਂ ਨਹੀਂ ਐ, ਕਿਉਂਕਿ ਹੁਣ ਜਾਨਵਰ ਇੱਧਰ ਦਾਏਂ ਬਾਏਂ ਵੀ ਚਲੇ ਜਾ, ਆਪਾਂ ਨੂੰ ਟੈਨਸ਼ਨ ਭਾਈ ਇੰਨਾ ਹੀ ਕਿ ਮੇਰਾ ਜਾਨਵਰ ਮਰ ਜਾਊਗਾ। ਹਾਂ। ਬਾਕੀ ਉਵੇਂ ਕੁੱਟਣ ਦੀ ਟੈਨਸ਼ਨ ਕੋਈ ਨਹੀਂ ਗੀ। ਹਾਂ। ਤੇ ਉਵੇਂ ਕੀ ਹੁੰਦਾ ਸੀ, ਪਹਿਲਾਂ ਇੱਥੇ ਖੇਤੀ ਹੁੰਦੀ ਹੁੰਦੀ ਸੀ। ਹਾਂਜੀ। ਗੌਰਮੈਂਟ ਪਲਾਟ ਦਿੰਦੀ ਤੇ ਖੇਤੀ ਕਰਦੇ ਸੀ ਲੋਕੀ। ਹੁਣ ਲੀਜ਼ ਤੇ ਉਹ ਅਗਰ ਕਿਸੇ ਦੇ ਪਲਾਟ ਚਲੇ ਜਾਂਦੀ ਸੀ ਤੇ ਫਿਰ ਉਹ ਲੜਦਾ ਸੀ।
ਉਹਨੇ ਤਾਂ ਫੜਨੀ ਆ, ਫਿਰ ਪਲਾਟ ਹਰਜਾਨਾ ਲੈਣਾ ਪੂਰਾ।
ਮੱਝਾਂ ਘੇਰ ਲੈਂਦੇ ਸੀਗੇ, ਪੈਸੇ ਲਿਆਓ, ਮੱਝਾਂ ਲੈ ਜਾਓ।
ਮੱਝਾਂ ਲੈ ਜਾਓ।
ਜਾਂ ਬੰਦੇ ਨੂੰ ਫੜ ਕੇ ਬਿਠਾ ਲਿਆ।
ਅੱਛਾ ਜੀ। ਉਦੋਂ ਹੁਣ ਉਹ ਲੀਜ਼ ਉਹ ਖਤਮ ਹੋ ਗਈ ਆ।
ਪੈਸੇ ਦੇ ਜਾਓ ਬਾਈ, ਮੱਝਾਂ ਲੈ ਜਾਓ।
ਹਾਂਜੀ। ਹੁਣ ਨਾਲੇ ਥੋੜ੍ਹਾ ਇੱਕ ਨੌਕਰਾਂ ਸੌਖਾ ਹੋ ਗਿਆ।
ਹਾਂਜੀ।
ਉਦੋਂ ਪਲਾਟਾਂ 'ਚ ਚੌਂਕੀਦਾਰੀਆਂ ਕਰਦੇ, ਨੌਕਰ ਬਹੁਤ ਘੱਟ ਮਿਲਦੇ ਸੀ। ਹਾਂ। ਹੁਣ ਨੌਕਰ ਬਹੁਤ ਮਿਲਦੇ।
ਨੌਕਰ ਮਿਲਦਾ।
ਹਾਂ, ਮਤਲਬ ਪਹਿਲਾਂ ਨਾਲੋਂ ਹੁਣ ਸੁਵਿਧਾ ਜ਼ਿਆਦਾ ਹੋ ਗਈ।
ਸੁਵਿਧਾ ਜ਼ਿਆਦਾ ਹੋ ਗਈ।
ਫਿਰ ਲਾਈਟ ਦੀ ਸੁਵਿਧਾ ਹੋ ਗਈ, ਪਹਿਲਾਂ ਲਾਈਟ ਨਹੀਂ ਸੀ ਇੱਥੇ।
ਹਾਂਜੀ, ਇੱਥੇ ਲਾਈਟ ਆਉਂਦੀ ਆ?
ਹਾਂ, ਇੱਥੇ ਵੀ ਸਭ ਸੋਲਰ ਪਲੇਟ ਐ।
Solar plate.
ਅੱਛਾ, ਉਹੀ ਆਉਣੀ ਆ।
ਇੱਥੇ ਗੌਰਮੈਂਟ ਨੇ ਦਿੱਤੀਆਂ ਸੋਲਰ ਪਲੇਟਾਂ।
ਠੀਕ ਐ, ਠੀਕ ਐ, ਠੀਕ ਐ।
ਮਤਲਬ ਹਰ ਘਰ ਨੂੰ ਇੱਕ ਪਲੇਟ ਦਿੱਤੀ ਹੋਈ ਆ। ਹਾਂ। ਬਾਕੀ ਆਪਣੇ ਕੀ ਨਾਂ ਦੇ, ਜਿਵੇਂ ਹੁਣ ਕਿਸੇ ਕੋਲ ਜ਼ਿਆਦਾ ਪਰਿਵਾਰ ਵੱਡਾ ਐ, ਮੁੱਲ ਲਈਆਂ, ਜੁਗਾੜ ਕਰ ਲਿਆ।
ਉਹ ਆਪਦਾ ਜੁਗਾੜ
ਇੱਥੇ ਗੌਰਮੈਂਟ ਨੇ ਦਿੱਤੀਆਂ।
ਹੁਣ ਤਾਂ ਪੂਰਾ ਬਿਜਲੀ ਦਾ ਸਿਸਟਮ ਐ ਜੀ।
ਠੀਕ ਐ।
ਰਾਤ ਦਿਨ ਪੱਖੇ ਚਲਾਓ, ਰਾਤ ਦਿਨ।
ਆਪਣਾ ਕੀ ਨਾਂ ਦੇ ਜਿਹੜੇ ਸਮਰਸੀਬਲਾਂ ਪਾਈਆਂ ਇੱਥੇ ਹੀ, ਹਾਂਜੀ, ਬੋਰਾਂ ਵਿੱਚ ਅੰਦਰ।
ਹਾਂਜੀ, ਹਾਂਜੀ, ਹਾਂਜੀ।
ਸਭ ਇਹਦੇ ਨਾਲ ਹੀ ਚੱਲਦੀਆਂ ਆਪਣਾ।
ਅੱਛਾ, ਉਹ ਵੀ ਸੋਲਰ ਨਾਲ ਹੀ ਚੱਲਦੀਆਂ ਵਾ?
ਸੋਲਰ ਨਾਲ ਜਾਂ ਜਨਰੇਟਰ ਨਾਲ।
ਜਨਰੇਟਰ ਨਾਲ। ਠੀਕ ਐ, ਕਿਉਂਕਿ ਪਾਣੀ ਦਾ ਹੁਣ ਜਿਵੇਂ ਇਹਨਾਂ ਨੂੰ ਤਾਂ ਪ੍ਰਬੰਧ ਬਹੁਤ ਕਰਨਾ ਪੈਂਦਾ ਪੱਠੇ ਬੀਜੇ ਕਰਕੇ, ਹੈ ਨਾ?
ਦੋ ਦੋ ਬੋਰ ਲਾਏ, ਕਿੱਥੇ ਉਹ ਉੱਥੇ।
ਠੀਕ ਐ। ਫਿਰ ਪੂਰੀ ਐਨ ਪੂਰਾ ਹੁਣ ਪਿੰਡ ਵਸਾ ਲਿਆ ਆਪਦਾ ਇਹਨਾਂ ਨੇ ਪੂਰਾ।
ਬਸਤੀ ਬਣ ਗਈ ਆਪਦੀ।
ਦੋ ਭਰਾ ਏ।
ਠੀਕ ਹੈ।
ਇਹ ਵੱਡਾ ਏ, ਇਹਦਾ ਇੱਕ ਛੋਟਾ ਭਰਾ ਏ।
ਠੀਕ ਹੈ ਜੀ।
ਆਹ ਛੋਟੇ ਭਰਾ ਦਾ, ਇਹਦਾ ਉਸ ਪਾਸੇ।
ਠੀਕ ਹੈ ਬਾਈ।
ਆਪਣਾ ਉੱਧਰ।
ਠੀਕ। ਕਿਤੇ ਦੋਵਾਂ ਫਾਰਮਾਂ ਤੇ ਕਿੰਨੀ ਮੱਝ ਹੋਊਗੀ ਸਾਰੀ?
ਇਹ ਹੋਣੀ ਆ ਲਗਭਗ 300।
300 ਮੱਝ ਹੋਊਗੀ।
300-400।
300 ਤੋਂ ਉੱਤੇ ਹੀ।
300 ਤੋਂ 400 ਗਿਣਤੀ ਇਹਨਾਂ ਨੂੰ ਵੀ
ਨਾ, ਗਿਣਦੇ ਨਹੀਂ। ਆਈਡੀਆ ਹੀ ਹੈ।
ਆਈਡੀਆ।
ਇਹ ਜਿਹੜਾ ਵੀ ਕੋਈ ਗੁੱਜਰ ਕੌਮ ਹੈ ਨਾ ਕੋਈ ਵੀ, ਹਾਂਜੀ। ਇਹ ਆਪਣੇ ਪਸ਼ੂ ਨਹੀਂ ਗਿਣਦੇ ਕਦੀ ਵੀ।
ਅੱਛਾ ਜੀ।
ਇਹਨਾਂ ਨੂੰ ਧਿਆਨ ਹੈ ਕਿ ਸਾਡੇ ਪਸ਼ੂ ਇਹ ਆ, ਬਾਕੀ ਇਹ ਗਿਣਦੇ ਨਹੀਂ ਗੇ।
ਠੀਕ ਆ।
ਇਹ ਆਂਹਦੇ ਅਸੀਂ ਗਿਣਾਂਗੇ ਤਾਂ ਸਾਡੇ
ਆਪਣੀ ਜਾਨਕਾਰੀ ਉਦਾਂ ਹੀ ਲੈ ਲੈਂਦੇ ਆ ਜੰਗਲ 'ਚ ਜਾਂਦੇ ਨੂੰ ਕਿ ਫਲਾਣਾ ਨਹੀਂ ਆਇਆ, ਫਲਾਣੇ ਦੀ
ਇਹ ਕਿਸੇ ਵੀ ਤੁਸੀਂ ਕਿਸੇ ਵੀ ਗੁੱਜਰ ਤੋਂ ਪੁੱਛੋਗੇ, ਉਹਨੂੰ ਆਪਣੀ
ਹਾਂਜੀ।
ਗਿਣਤੀ ਮਾਰ ਕੇ ਨਹੀਂ
ਨਹੀਂ ਪਤਾ ਹੋਊਗਾ ਮੇਰੇ ਜਾਨਵਰ ਇੰਨੇ ਆ। ਪਛਾਣ ਆ ਉਹਨੂੰ ਮੇਰੇ ਜਾਨਵਰ ਇੰਨੇ ਆ।
ਹਾਂ, ਹਾਂ।
ਇਹਨਾਂ ਦੇ ਜਿਵੇਂ ਸ਼ੁਰੂ ਤੋਂ ਚੱਲਦਾ ਆਉਣ ਡਿਆ ਕਿ ਅਗਰ ਅਸੀਂ ਗਿਣਤੀ ਕਰਾਂਗੇ ਤਾਂ ਸਾਡੇ ਜਾਨਵਰ ਮਰ ਜਾਂਦੇ ਆ।
ਅੱਛਾ ਜੀ, ਅੱਛਾ, ਅੱਛਾ। ਠੀਕ ਆ, ਵੀ ਜੇ 50 ਜਾਂ 60 ਜਾਂ 50, 60 ਅੰਦਾਜ਼ਾ ਜਿਹਾ ਕਹਿ ਦੇਣਾ ਮੋਟਾ ਜਿਹਾ।
ਮਤਲਬ ਅੰਦਾਜ਼ਾ ਹੀ। ਬਾਕੀ ਇੱਕ ਪੂਰਾ ਪੱਕਾ ਇਹਨੂੰ ਵੀ ਨਹੀਂ ਪਤਾ ਹੋਣਾ।
ਇਹ ਕਿ ਨਹੀਂ ਯਾਰ, ਪੂਰਾ ਰਿਜ਼ਲਟ ਇਹ ਨਹੀਂ ਬਣਾਇਆ ਕਿ ਇੰਨੀ ਆ।
ਇੰਨੇ ਮੱਝਾਂ।
ਨਹੀਂ, ਆਪਾਂ ਨੂੰ ਤਾਂ ਐਂ ਹੁੰਦਾ ਵੀ ਆਪਣੇ ਆ ਚਾਰ ਰਹਿ ਗਏ।
ਹਾਂ, ਉਹ ਤਾਂ
ਇਹਨਾਂ ਦਾ ਜੇ ਪ੍ਰਥਾ ਚੱਲਦੀ ਆਉਣ ਡਈ ਆ,
ਉਹ ਇਹ ਨਹੀਂ ਗਿਣਦੇ। ਇਹ ਗਿਣਦੇ ਨਹੀਂ ਗੇ।
ਬਸ ਆਈਡੀਆ ਹੀ ਆ ਖਾਲੀ। ਅੱਛਾ ਜੀ। ਭਾਈ ਇਹ ਕਿੰਨਾ ਪਤਾ ਹੈ ਕਿ ਫਲਾਣੀ ਮੱਝ ਨਹੀਂ ਆਈ ਆ, ਫਲਾਣੀ ਮੱਝ ਦੀ ਫਲਾਣੀ ਮੱਝ ਦੀ ਝੋਟੀ ਨਹੀਂ ਆਈ ਆ, ਫਲਾਣੀ ਮੱਝ ਰਹਿ ਗਈ ਆ।
ਅੰਦਾਜ਼ੇ ਨਾਲ ਦੱਸਦੀਆਂ ਕਿ ਇੰਨੀਆਂ। ਵੱਧ ਹੋਣਗੀਆਂ।
ਅੱਛਾ ਜੀ।
ਘੱਟ ਨਹੀਂ।
ਘੱਟ ਨਹੀਂ ਹੋਣਗੀਆਂ।
ਮੰਨ ਲਓ ਜਿਵੇਂ 300 ਕਹਿਣ ਡਿਆ ਨਾ, ਇਹਦੇ ਕੋਲ 350 ਜਾਨਵਰ ਹੋਣਾ।
350।
300 ਨਹੀਂ ਹੋਣਾ।
ਹਾਂ, ਉਹ ਤਾਂ ਹੀ ਬਾਈ ਨੇ ਕਹਿੰਦਾ 300-400 ਹੈਗਾ ਵਾ। ਨਹੀਂ, ਵਧੀਆ, ਠੀਕ ਆ, ਬਹੁਤ ਵਧੀਆ ਲੱਗਾ। ਸੋਹਣਾ ਯਾਰ, ਇਲਾਕਾ ਵੀ ਸੋਹਣਾ ਤੇ ਬਾਕੀ ਮਾਹੌਲ ਵਧੀਆ ਬਣ ਜਾਂਦਾ ਹਨਾ। ਸ਼ਾਂਤਮਈ ਮਾਹੌਲ ਆ ਘੁੰਮਣ ਫਿਰਨ ਨੂੰ ਇੱਥੇ, ਨਾਲੇ ਤੁਸੀਂ ਘੁੰਮਦੇ ਫਿਰਦੇ ਰਹਿੰਦੇ, ਨਾਲੇ ਇੱਥੇ ਆਪਦਾ ਕੰਮ ਕਰੀ ਜਾਂਦੇ ਹੋ, ਨਾਲੇ ਇੱਕ ਠਹਿਰ ਬਣੀ ਹੋਈ ਆ। ਠੀਕ ਆ ਬਾਈ, ਧੰਨਵਾਦ। ਤੁਸੀਂ ਵੀ ਕੰਮ ਕਰਨਾ ਹੋਊਗਾ।